ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 1 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਵਿੱਚ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਲਗਭਗ ਸਾਰੇ ਖੇਤਰ, ਨਾਲ ਲੱਗਦੇ ਮਾਲਵਾ, ਕੁਝ ਪੂਰਬੀ ਖੇਤਰਾਂ ਨੂੰ ਜਿਹੜਾ ਬੱਦਲਵਾਈ ਨੇ ਕਾਫੀ ਵੱਡੇ ਪੱਧਰ ਤੇ ਜਿਹੜਾ ਕਵਰ ਕਰ ਲਿਆ ਤੇ ਕਾਫੀ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣੀ ਹੋਈ, ਕਾਫੀ ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਤੇ ਕੁਝ ਖੇਤਰਾਂ 'ਚ ਮੀਂਹ ਦੀ ਗਤੀਵਿਧੀਆਂ ਚੱਲ ਰਹੀਆਂ ਨੇ। ਕਿਤੇ ਕਿਤੇ ਹਲਕੇ ਦਰਮਿਆਨੇ ਤੋਂ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਰਹੀਆਂ ਨੇ। ਸਵੇਰ ਤੋਂ ਤੜਕਸਾਰ ਤੋਂ ਅੱਧੀ ਰਾਤ ਜਿਹੜੀ ਬੱਦਲਵਾਈ ਬਣੀ ਸੀ ਮਾਝਾ ਦੁਆਬਾ ਦੇ ਕੁਝ ਖੇਤਰਾਂ ਵਿੱਚ, ਹੌਲੀ ਹੌਲੀ ਜਿਵੇਂ ਜਿਵੇਂ ਤੜਕਸਾਰ ਹੋਈ ਤੇ ਸਵੇਰ ਦੇ ਘੰਟਿਆਂ ਵਿੱਚ ਕਾਫੀ ਖੇਤਰਾਂ ਯਾਨੀ ਕਿ ਅੱਧੇ ਪੰਜਾਬ ਨੂੰ ਕਵਰ ਕਰ ਲਿਆ ਤੇ ਕਿਤੇ ਕਿਤੇ ਟੁੱਟਵੇਂ ਜਿਹੜੇ ਕਾਰਵਾਈਆਂ ਹੋ ਰਹੀਆਂ ਨੇ, ਕਿਤੇ ਹਲਕੇ ਤੇ ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਉਸ ਤੋਂ ਬਾਅਦ ਕੁਝ ਜੀਂਦ ਦੇ ਆਸ-ਪਾਸ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਤੇ ਕੁਝ ਦੱਖਣੀ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਆਸ-ਪਾਸ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਤੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ 1 ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਕੱਲ੍ਹ ਪੋਸਟ ਵੀ ਪਾਈ ਸੀ 30 ਜੂਨ ਤੇ 1 ਜੁਲਾਈ, ਠੀਕ ਹੈ, 2 ਦਿਨਾਂ ਦੇ ਵਿੱਚ ਇੱਕ ਵਾਰੀ ਕਾਫੀ ਵੱਡੇ ਪੱਧਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ ਤੇ ਹੌਲੀ ਹੌਲੀ ਜਿਹੜਾ ਬੱਦਲ ਥੱਲੇ ਖਿਸਕੇ, ਯਾਨੀ ਕਿ ਫਿਰੋਜ਼ਪੁਰ ਦੇ ਉੱਤਰੀ ਭਾਗਾਂ ਨੂੰ ਇਸ ਨੇ ਕਵਰ ਕਰ ਲਿਆ ਤੇ ਫਿਰੋਜ਼ਪੁਰ ਦੇ ਰਹਿੰਦੇ ਖੁੰਦੇ ਭਾਗ ਹੋ ਗਏ ਜਾਂ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਫਾਜ਼ਿਲਕਾ ਦੇ ਕੁਝ ਇਲਾਕੇ, ਬਠਿੰਡਾ ਹੋ ਗਿਆ, ਮਾਨਸਾ ਦੇ ਕੁਝ ਇਲਾਕੇ ਹੋ ਗਏ, ਸੰਗਰੂਰ ਹੋ ਗਿਆ, ਪਟਿਆਲਾ, ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਮਲੇਰਕੋਟਲਾ ਦੇ ਹੋ ਗਏ, ਮੋਹਾਲੀ ਸਾਈਡ ਦੇ ਇਲਾਕੇ, ਚੰਡੀਗੜ੍ਹ ਹੋ ਗਿਆ ਤੇ ਇਹਨਾਂ ਨੂੰ ਹੌਲੀ ਹੌਲੀ ਜਿਹੜਾ ਕਵਰ ਕਰ ਲਏਗਾ ਤੇ ਕਾਫੀ ਖੇਤਰਾਂ ਵਿੱਚ ਅੱਜ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਮਾਝਾ ਦੁਆਬਾ ਤੋਂ ਲੈ ਕੇ ਦੱਖਣੀ ਪੱਛਮੀ ਮਾਲਵਾ ਦੇ ਖੇਤਰ ਹੋ ਗਏ, ਪੂਰਬੀ ਖੇਤਰ ਹੋ ਗਏ ਤੇ ਕਾਫੀ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਆਪਾਂ ਗੱਲ ਕਰੀਏ ਜਾਂ ਆਪਾਂ ਗੱਲ ਕਰੀਏ ਬਹੁਤੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਹੋ ਸਕਦਾ ਹਨੇਰੀ ਪਹੁੰਚ ਸਕਦੀ ਜਾਂ ਕਣੀਆਂ ਜਿਹੀਆਂ ਪੈ ਸਕਦੀਆਂ ਨੇ ਜਾਂ ਬੱਦਲਵਾਈ ਕੇਵਲ ਗੁਜ਼ਰ ਸਕਦੀ। ਕੁਝ ਕੁ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ, ਕੁਝ ਖੇਤਰਾਂ ਦਰਮਿਆਨੇ ਤੋਂ ਤੇਜ਼ ਜਿਹੜੇ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ ਜਾਂ ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਜੀਂਦ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਵੀ ਸੰਭਾਵਨਾ ਰਹੇਗੀ। ਤਾਂ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਦੇ ਉੱਤਰੀ ਖੇਤਰ ਹੋ ਗਏ, ਸੰਗਰੀਆ ਦੇ ਖੇਤਰ ਹੋ ਗਏ ਤੇ ਇਸ ਦੇ ਆਸ-ਪਾਸ ਖੇਤਰਾਂ ਵਿੱਚ ਵੀ ਅੱਜ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ 1 ਜੁਲਾਈ 2025 ਨੂੰ। ਕਈ ਖੇਤਰਾਂ ਵਿੱਚ ਟੁੱਟਵੀਆਂ ਜਿਹੜੀ ਕਾਰਵਾਈਆਂ ਰਹਿ ਸਕਦੇ। ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ, ਮੇਰਠ ਤੋਂ ਲੈ ਕੇ ਪੀਲੀਭੀਤ ਦੇ ਇਲਾਕੇ ਹੋ ਗਏ, ਮੁਰਾਦਾਬਾਦ ਦੇ ਖੇਤਰ ਹੋ ਗਏ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਹਿਮਾਚਲ ਹੋ ਗਿਆ, ਇੱਥੇ ਜਿਹੜੀ ਕਾਫੀ ਸੰਭਾਵਨਾ ਰਹੇਗੀ ਤਾਂ ਕਾਫੀ ਵੱਡੇ ਪੱਧਰ ਤੇ ਹਿਮਾਚਲ ਵਿੱਚ ਜਿਹੜੇ ਆਪਾਂ ਗੱਲ ਕਰੀਏ ਬੱਦਲ ਫਟਣ ਵਰਗੇ ਹਾਲਾਤ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਕੁਝ ਖੇਤਰਾਂ ਭਾਰੀ ਤੋਂ ਬਹੁਤ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਪਹਾੜੀ ਖੇਤਰਾਂ ਵਿੱਚ ਹਿਮਾਚਲ ਹੋ ਗਿਆ, ਉੱਤਰਾਖੰਡ ਦੇ ਖੇਤਰ ਹੋ ਗਏ, ਜੰਮੂ ਕਸ਼ਮੀਰ ਹੋ ਗਿਆ, ਲਦਾਖ ਤੋਂ ਲੈ ਕੇ ਗਿਲਗਿਟ ਦੇ ਇਲਾਕੇ ਹੋ ਗਏ, ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ ਹੈ। ਤਾਂ ਇਹ 1 ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਅਸਾਰ ਰਹਿਣਗੇ। ਕੱਲ੍ਹ ਮੈਂ ਪੋਸਟ ਵੀ ਪਾ ਕੇ ਦੱਸਿਆ ਸੀ, 30 ਜੂਨ ਤੋਂ ਲੈ ਕੇ ਠੀਕ 1 ਜੁਲਾਈ ਦੇ ਵਿਚਕਾਰ ਇੱਕ ਵਾਰੀ ਬਹੁਤੇ ਖੇਤਰਾਂ 'ਚ ਮੀਂਹ ਜਿਹੜਾ ਪੈ ਸਕਦਾ। ਤੇ ਅੱਜ ਉਹ ਵੇਖ ਸਕਦੇ ਸਵੇਰ ਤੋਂ ਤੜਕਸਾਰ ਤੋਂ ਜਿਹੜੀ ਕਾਰਵਾਈ ਚੱਲ ਰਹੀਆਂ, ਅੱਧੀ ਰਾਤ ਜਿਹੜੀ ਬੱਦਲ ਬਣੀ ਸੀ, ਹੌਲੀ ਹੌਲੀ ਤੜਕਸਾਰ ਜਿਵੇਂ ਜਿਵੇਂ ਸਵੇਰ ਵੱਲ ਬੀਤਿਆ, ਠੀਕ ਹੈ, ਤਾਂ ਕਾਫੀ ਖੇਤਰਾਂ ਨੂੰ ਕਵਰ ਕਰ ਲਿਆ ਤੇ ਹੌਲੀ ਹੌਲੀ ਜਿਹੜੇ ਇਲਾਕੇ ਰਹਿ ਗਏ ਨੇ, ਠੀਕ, ਉਹਨਾਂ ਨੂੰ ਵੀ ਕਵਰ ਕਰ ਲਏਗਾ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜੇ ਆ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਦਿੱਲੀ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਵੀ ਅੱਜ ਜਿਹੜਾ ਸੰਭਾਵਨਾ ਹੈਗੀ ਕਈ ਖੇਤਰਾਂ ਵਿੱਚ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਹਨੇਰੀ ਦੇ ਨਾਲ ਮੀਂਹ ਕੁਝ ਖੇਤਰਾਂ ਵਿੱਚ ਹਲਕਾ, ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੇ ਭਾਰੀ ਮੀਂਹ ਦੀਆਂ ਛੱਟਾਂ ਜਿਹੜੇ ਵੇਖਣ ਨੂੰ ਮਿਲ ਸਕਦੇ ਹਨ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।